लाइन में लगो, ऐसे काम करते हो, नाम गिनाते हो।
मैं चोर हूँ भाई, मैं अपना गुनाह कबूल कर। वो कितने दो कितने हो? आए वो दोनों किधर है? ऊपर मुरा ऊपर करो, मुरा ऊपर करो, मुड़ी ऊपर करो, मुंडी ऊपर करो, मुंडी ऊपर करो। और वो दोनों किधर है?
ਤੁਹਾਡੇ ਭੇਜਣ ਨਾਲ
इधर लेकर आओ, इधर लेकर आओ।
ए ए भाई आंटी जी, लाइन खाइए, लाइन खाइए, आइए
सेनापति कहाँ है? सेनापति
एक चला गया।
मलिक, मलिक सेनापति।
ਕੀ ਮਾਮਲਾ ਕੀ ਹੈ ਜਿਹੜਾ ਕੱਲ ਦਾ ਇੱਕ ਵੀਡੀਓ ਵਾਇਰਲ ਹੋ ਰਹੀ, ਥੱਲੇ ਕਰ ਥੋੜੀ
ਸਰ, ਇਹ ਚਾਰ ਜਣੇ ਹੈਗੇ ਸੀ, ਕੋ- ਚਾਰ ਲੇਡੀਜ਼ ਨਹੀਂ, ਇੱਕ ਜੈਂਟਸ ਸੀ।
ਥੱਲੇ ਕਰੋ ਤਾਂ
ਜਿਹੜਾ ਮੁੰਡਾ ਹੈਗਾ ਸੀ ਉਹ ਡਰਾਈਵਰ ਸੀ। ਉਹ ਸਮਾਨ ਚੋਰੀ ਕਰਦੇ ਸੀ। ਸਾਨੂੰ ਜਿਹੜੀ ਚੀਜ਼ਾਂ ਹੈਗੀਆਂ, ਸਾਡੇ ਜੋ ਜੋ ਨਵੇਂ ਚੀਜ਼ਾਂ ਆਉਂਦੀਆਂ ਸੀ, ਉਹ ਸਾਡੇ ਤੱਕ ਥੱਲੇ ਤੱਕ ਨਹੀਂ ਪਹੁੰਚਦੀਆਂ ਸੀ। ਉਹਦੇ 'ਚ ਜਦੋਂ ਅਸੀਂ ਅਸੀਂ ਚੈੱਕ ਕੀਤੇ ਤੇ ਇਹ ਜਿਹੜੇ ਹੈਗੇ ਆ, ਇਹਦੇ ਵਿੱਚ ਸਾਰਾ ਕੁਝ ਇਹਨਾਂ ਦੇ ਘਰੋਂ ਬਰਾਮਦ ਹੋਇਆ। ਇਹ ਚੀਜ਼ ਇਹਨਾਂ ਨੇ ਫਿਰ ਮੰਨਿਆ, ਸਭ ਕੁਝ ਹੋਇਆ, ਇਹਨਾਂ ਨੇ ਮੰਨ ਲਿਆ।
ਪਰ ਸਰ, ਕਿਤੇ ਨਾ ਕਿਤੇ ਲੱਗਦਾ ਜੀ ਅਜਿਹਾ ਕਰਨਾ, ਮੂੰਹ ਕਾਲਾ ਕਰਕੇ ਪੂਰੇ ਬਾਜ਼ਾਰ ਦੇ ਵਿੱਚ ਘੁਮਾਉਣਾ, ਇਹ ਕਿੱਥੋਂ ਤੱਕ ਦਾ ਰਾਈਟ ਆਪਣੇ ਕੋਲ?
ਅਸੀਂ ਇਹਨਾਂ ਨੂੰ ਅਸੀਂ
ਥੱਲੇ ਕਰ ਸਵਾਮੀ।
ਆਪਣੇ ਆਪ ਜਿਹੜੀ ਚੀਜ਼ ਹੈਗੀ ਹੈ ਜੀ, ਉਹਨਾਂ ਨੇ ਕੀ ਹੋਇਆ, ਜੋ ਚੀਜ਼ ਹੈਗੀ ਹੈ ਉਹ ਹੁਣੇ ਆਉਣਗੇ, ਤੁਹਾਨੂੰ ਹੁਣੇ ਸਾਰਾ ਕੁਝ ਦੱਸ ਦੇਣਗੇ ਜੀ। ਆਹ ਸਮਾਨ ਇਹਨਾਂ ਕੋਲ ਹੀ ਮਿਲਿਆ ਜੀ।
ਜੀ ਸਰ, ਪਰ ਸਮਾਨ ਮਿਲਿਆ, ਤੁਸੀਂ ਵੀ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਹੋ।
ਠੀਕ ਹੈ ਜੀ। ਹਾਂਜੀ ਹਾਂਜੀ, ਨ- ਨਾਲ ਨਜ਼ਰ ਆ ਰਹੇ ਆ ਜੀ। ਮੈਂ ਹੋ- ਇੱਥੇ ਹੋਵਾਂਗਾ ਤੇ ਜ਼ਰੂਰ ਨਜ਼ਰ ਆਵਾਂਗਾ ਜੀ।
ਤੁਸੀਂ ਪੁਲਿਸ ਨੂੰ ਕੰਪਲੇਂਟ ਨਹੀਂ ਕਰਦੇ ਸਮਝੇ?
ਦੇਖੋ ਜੀ, ਜੋ ਦੇਖੋ ਸਾਨੂੰ ਇਹ ਹੈ ਕਿ ਸਾਨੂੰ ਸੀ ਕਿ ਸਾਡੇ ਪੀਸ ਆ ਗਏ, ਜਿਹੜੀ ਚੀਜ਼ ਹੈਗੀ ਹੈ ਜੀ, ਕੋਈ ਉਹ ਨਹੀਂ।
ਨਹੀਂ, ਪਰ ਸਰ ਜੇ ਸਮਾਨ ਬਰਾਮਦ ਹੋ ਗਿਆ, ਪੁਲਿਸ ਨੂੰ ਬੁਲਾਉਣਾ ਚਾਹੀਦਾ ਚਾਹੀਦਾ ਸੀਗਾ, ਪਰ ਇਸ ਤਰੀਕੇ ਦੇ ਨਾਲ ਵਿਵਹਾਰ ਕਰਨਾ, ਉਹਨਾਂ ਨੂੰ ਸਰੇ ਬਾਜ਼ਾਰ ਮੂੰਹ ਕਾਲਾ ਕਰਕੇ ਘੁਮਾਉਣਾ।
ਦੇਖੋ ਦੇਖੋ, ਅਸੀਂ ਜਿਹੜੀ ਹੈਗੀ ਹੈ ਜੀ, ਜਦੋਂ ਬੰਦਾ ਪਰੇਸ਼ਾਨ ਹੁੰਦਾ ਜੀ ਵੀਰ ਜੀ, ਉਹਦੇ 'ਚ ਕੁਛ ਵੀ ਜਿਹੜੀ ਚੀਜ਼ ਨਾ ਥੋੜ੍ਹਾ ਜਿਹਾ ਗਲਤੀ ਹੋ ਸਕਦੀ ਹੈ, ਸਾਡੇ ਨਿਆਂ 'ਚ ਗਲਤੀ ਹੋ ਸਕਦੀ ਹੈ।
ਗਲਤੀ ਹੋਈ ਹੈ।
ਹਾਂਜੀ, ਨਹੀਂ, ਜੇ ਬਾਈ ਚਾਂਸ ਕੁਛ ਜੇ ਇਹਦੇ 'ਚ ਜੇ ਤੁਹਾਨੂੰ ਕੁਛ ਲੱਗਦਾ ਸਾਡੇ ਕੋਲ ਗਲਤੀ ਹੋਈ ਹੈ ਤੇ ਉਹ 'ਚ ਅਸੀਂ ਮੰਨਦੇ ਹਾਂ, ਪਰ ਇਹ ਹੈ ਕਿ ਇਹਦੇ 'ਚ ਇਹ ਨਹੀਂ ਹੈ ਕਿ ਅਸੀਂ ਉਹਦੇ 'ਚ ਉਹਨਾਂ ਨੂੰ ਕੁਛ, ਸਾਨੂੰ ਜਿਹੜੀ ਚੀਜ਼ ਹੈਗੀ ਹੈ, ਜੇ ਉਹਨਾਂ ਨੇ ਕੁਛ ਕੀਤਾ, ਕਈ ਵਾਰੀ ਬੰਦਾ ਪਰੇਸ਼ਾਨ ਹੁੰਦਾ ਨਾ।
ਨਹੀਂ, ਪਰ ਸਰ ਉਹਨਾਂ ਦੀ ਗਲਤੀ ਹੋ ਸਕਦੀ ਹੈ। ਸਭ ਤੋਂ ਵੱਡੀ ਗਲਤੀ ਸਭ ਤੋਂ ਵੱਡੀ ਗਲਤੀ ਕਹੀ ਜਾ ਸਕਦੀ ਹੈ ਕਿ ਕਿਸੇ ਨੂੰ ਨਾਬਾਲਗ ਬੱਚਿਆਂ ਨੂੰ ਸਰੇ ਬਾਜ਼ਾਰ ਘੁਮਾਉਣਾ।
ਦੋ ਮਹੀਨੇ ਤਿੰਨ ਮਹੀਨੇ ਤੋਂ ਅਸੀਂ ਅਸੀਂ ਉਹਨਾਂ ਨੂੰ ਕਿਹਾ ਜੀ, ਜਿਹੜੀ ਚੀਜ਼ ਹੈਗੀ ਹੈ ਉਹਨਾਂ ਨੇ ਆਪਣੀ ਗਲਤੀ ਮੰਨ ਲਈ ਹੈ ਜੀ, ਉਹਨਾਂ ਨੇ ਜੋ ਚੀਜ਼ਾਂ ਹੈਗੀਆਂ।
ਸਰ, ਉਹਨਾਂ ਨੇ ਤਾਂ ਗਲਤੀ ਮੰਨ ਲਈ, ਜਿਹੜਾ ਤੁਸੀਂ ਕੀਤਾ ਉਹ ਕੀਤਾ
ਹਾਂਜੀ,
ਤੁਸੀਂ ਕੀਤਾ ਜੋ ਮੂੰਹ ਕਾਲਾ ਕੀਤਾ ਉਹਨਾਂ ਦਾ,
ਉਹ ਸਹੀ ਆ, ਮੂੰਹ ਕਾਲਾ ਕੀਤਾ ਤੁਹਾਡੇ ਕੋਲ।
ਦੇਖੋ ਜੀ,
ਘੁਮਾਇਆ ਜਿਵੇਂ ਚੋਰ ਤਖਤੀਆਂ ਤੁਸੀਂ।
ਥੱਲੇ ਕਰ ਲੈ ਯਾਰ,
ਅਸੀਂ ਉਹਨਾਂ ਨੂੰ ਜਿਹੜੀ ਚੀਜ਼ ਹੈਗੀ ਹੈ ਜੀ, ਤੁਹਾਨੂੰ ਸਾਰਾ ਕੁਝ ਦੱਸਣਗੇ ਜੀ।
ਮੈਂ ਕਿੰਨਾ ਕੁ ਫਰੇਮ ਖੋਲਾਂ ਯਾਰ, ਠੀਕ ਹੈਗਾ
ਆ ਰਹੇ
ਰੁਕ ਜਾ, ਹੁਣ ਬਾਅਦ ਚ ਕਰ ਲਈ।
ਯਾਰ।
ਆ ਰਹੇ ਜੀ, ਪੁਲਿਸ ਵਾਈਟ ਹੋਈ ਨਹੀਂ ਜੀ।
ਤੇ ਇਹ ਫੈਕਟਰੀ ਹੈ ਕਿਹੜੀ?
ਹੁਣ ਲੱਗਦਾ
ਫੈਕਟਰੀ ਕਿਹੜੀ ਹੈਗੀ ਸਰ ਇਹ?
ਅਰਬਨ ਵੈਲ
ਥੱਲੇ ਕਰ ਰਾਹੁਲ,
ਫੈਕਟਰੀ ਕਿਹੜੀ ਸਰ ਇਹ?
ਦੀਪ ਕਲੈਕਸ਼ਨ ਹੈ ਜੀ, ਉੱਪਰ ਲਿਖਿਆ ਹੈ ਦੀਪ
ਰਾਹੁਲ
ਨਹੀਂ ਹੈ ਕੀ,
ਦੀਪ।
ਉਹ ਇੱਕ ਮਿੰਟ ਵਿਦਆਊਟ ਕਰ ਰਿਹਾ,
ਦੱਸੋ, ਤੁਸੀਂ ਦੱਸੋ ਤੇ ਫੈਕਟਰੀ ਕੌਣ ਹੈ, ਮਾਲਕ ਕੌਣ ਹੈ ਇਹਦੇ?
ਆ ਰਹੇ
ਵਿਦਆਊਟ ਕਰ ਰਿਹਾ ਰਾਹੁਲ।
ਫੈਕਟਰੀ ਕਿਹਦੀ, ਮਾਲਕ ਕੌਣ ਹੈ ਇਹਦੇ?
ਜੀ, ਆ ਰਹੇ, ਆ ਰਹੇ ਜੀ, ਆ ਰਹੇ ਹੁਣੇ ਸਾਰੇ।
ਕੀ ਨਾਮ ਮਾਲਕਾਂ ਦਾ?
ਮੈਂ ਸਾਰਾ ਕੁਝ ਅਸੀਂ ਦੱਸਤਾ ਜੀ।
ਨਾ।
ਪੀ ਐਸ ਦੋ ਪੀ ਪ੍ਰੀਵੀਸ ਪੀ ਐਸ।
ਹਾਂਜੀ, ਪੀ ਐਸ ਪਰਮਿੰਦਰ ਸਿੰਘ ਨਾਮ ਹੈ।
ਹਾਂਜੀ, ਪਰਵਿੰਦਰ ਸਿੰਘ। ਹਾਂ।
ਸਰ, ਇਹ ਕਦੋਂ ਦਾ ਮਾਮਲਾ? ਓਏ ਯਾਰ, ਕੀ ਗੱਲ?
ਹਾਂਜੀ ਜੱਸੀ ਭਾਜੀ, ਜੱਸੀ ਭਾਜੀ, ਹਾਂਜੀ ਜੱਸੀ ਭਾਜੀ, ਜੱਸੀ ਭਾਜੀ,
ਦੇ ਦਾਂਗੇ ਭਾਈ, ਦੇ ਦਾਂਗੇ, ਸੁਣੋ। ਦੇ ਦਾਂਗੇ ਭਾਈ, ਦੇ ਦਾਂਗੇ, ਸੁਣੋ। ਜੀ ਸਰ, ਹਾਂਜੀ ਸਰ, ਹੋਇਆ ਕਿ ਸਰ ਮਾਮਲਾ ਸਰ ਕੀ ਹੈ ਸਰ?
ਹਾਂਜੀ ਜੱਸੀ ਭਾਜੀ।
ਜੀ ਸਰ, ਕੀ ਮਾਮਲਾ ਸਰ ਕੀ ਹੈ ਸਰ?
ਸਰ, ਕੀ ਮਾਮਲਾ ਹੋਇਆ ਹੈ? ਕੋਈ ਬੱਚਿਆਂ ਦਾ ਕਹਿੰਦੇ ਕੁੜੀਆਂ ਦਾ ਮੂੰਹ ਕਾਲਾ ਕਰਕੇ ਘੁਮਾਇਆ ਗਿਆ ਇਲਾਕੇ 'ਚ।
ਕੀ ਸਰ ਮਾਮਲਾ?
ਇਹ ਜੀ ਆਪਣੇ ਇੱਕ ਵੀਡੀਓ ਜਿਹੜੀ ਇੱਕ ਮੋਬਾਈਲ ਦੇ ਜ਼ਰੀਏ, ਫੋਨਾਂ ਦੇ ਜ਼ਰੀਏ ਇੱਕ ਵਾਇਰਲ ਹੋ ਰਹੀ ਹੈ ਕਿ ਤਿੰਨ ਲੜਕੀਆਂ, ਇੱਕ ਲੜਕਾ ਤੇ ਇੱਕ ਉਹਦੀ ਲੜਕੀਆਂ ਦੀ ਮਾਤਾ, ਉਹਨਾਂ ਦੇ ਜਿਹੜੇ ਆ ਮੂੰਹ ਦੇ ਉੱਤੇ ਕਾਲਖ ਮਲੀ ਗਈ ਹੈ ਤੇ ਉਹਦੇ ਰਿਗਾਰਡਿੰਗ ਅਸੀਂ ਵੈਰੀਫਾਈ ਕਰਦੇ ਹੋਏ ਆਹ ਇਲਾਕੇ ਤੱਕ ਪਹੁੰਚੇ ਹਾਂ। ਗੁਰੂਪ੍ਰੀਤ ਬਿਹਾਰ ਬਹਾਦਰ ਕੇ ਰੋਡ ਦੇ ਉੱਤੇ ਇਹ ਸਥਿਤ ਹੈ, ਜਿੱਥੇ ਇਹ ਲੇਡੀਜ਼ ਗਾਰਮੈਂਟਸ ਦੀ ਜਿਹੜੀ ਫੈਕਟਰੀ ਹੈ ਇਹ ਸਥਿਤ ਹੈ। ਤੇ ਇੱਥੇ ਕੀ ਹੋਇਆ ਵੀ ਇਹਨਾਂ ਨੇ ਜਿਹੜਾ ਦੱਸਿਆ ਸਾਨੂੰ ਵੀ ਇਹ ਜਿਹੜੀਆਂ ਲੜਕੀਆਂ ਨੇ, ਇਹਨਾਂ ਦੇ ਕਹਿਣ ਮੁਤਾਬਕ ਵੀ ਉਹਨਾਂ ਨੇ ਕੋਈ ਚੋਰੀ ਕੀਤੀ ਸੀ ਤੇ ਇਸ ਕਰਕੇ ਕਹਿੰਦੇ ਵੀ ਇਹਨਾਂ ਨੇ ਜਿਹੜੇ ਆ ਇੱਥੇ ਜਿਹੜੇ ਮੈਨੇਜਰ ਆ ਤੇ ਜਿਹੜੇ ਵਰਕਰ ਨੇ ਤੇ ਮਾਲਕ ਆ, ਇਹਨਾਂ ਨੇ ਮਿਲ ਕੇ ਉਹਨਾਂ ਦੇ ਮੂੰਹ ਦੇ ਉੱਤੇ ਜਿਹੜੀ ਕਾਲਖ ਮਲੀ ਹੈ ਤੇ ਉਹਨਾਂ ਦੇ ਗਲ ਦੇ ਵਿੱਚ ਜਿਹੜੇ ਟੈਗ ਪਾ ਕੇ ਉਹਨਾਂ ਨੂੰ ਗਲੀਆਂ ਦੇ ਵਿੱਚ ਘੁਮਾਇਆ। ਤੇ ਇਹ ਜਦੋਂ ਹੀ ਸਾਨੂੰ ਪਤਾ ਲੱਗਿਆ ਇਹ ਸਾਰਾ ਅਸੀਂ ਲੋਕੇਸ਼ਨ ਵੈਰੀਫਾਈ ਕਰਕੇ ਹੁਣ ਅਸੀਂ ਮੌਕਾ ਤਸਦੀਕ ਕਰ ਰਹੇ ਹਾਂ। ਇਹਨਾਂ ਤੋਂ ਸਾਰੀ ਅਸੀਂ ਪੁੱਛਗਿੱਛ ਕਰ ਲਈ ਹੈ।
ਇਨਸਾਨੀਅਤ ਦਾ ਸਰ ਕਿਤੇ ਨਾ ਕਿਤੇ ਹਨਨ ਕੀਤਾ ਗਿਆ ਹੈ ਪੁਲਿਸ ਨੂੰ ਨਹੀਂ ਬੁਲਾ ਕੇ।
ਇਹ ਜੀ ਇਹਨਾਂ ਨੇ ਸਾਨੂੰ ਕੋਈ ਇੰਟੀਮੇਸ਼ਨ ਜਿਹੜੀ ਹੈ, ਕਿਸੇ ਤਰ੍ਹਾਂ ਦੀ ਕੋਈ ਇੰਟੀਮੇਸ਼ਨ ਸਾਨੂੰ ਨਹੀਂ ਦਿੱਤੀ ਵੀ ਇੱਥੇ ਚੋਰੀ ਹੋਈ ਹੈ, ਬਲਕਿ ਇਹਨਾਂ ਦਾ ਸਭ ਤੋਂ ਪਹਿਲਾਂ ਜਿਹੜੇ ਡਿਊਟੀ ਇਹੀ ਬਣਦੀ ਸੀ ਕਿ ਇਹ ਪੁਲਿਸ ਨੂੰ ਕੋਈ ਇਤਲਾਹ ਦਿੰਦੇ। ਉਹਦੇ ਰਿਗਾਰਡਿੰਗ ਜੋ ਐਕਸ਼ਨ ਬਣਦਾ ਅਸੀਂ ਆਪਣੀ ਕਾਰਵਾਈ ਅਮਲ 'ਚ ਲਿਆਵਾਂਗੇ।
ਨਹੀਂ, ਕੇਸ ਦਰਜ ਕਰ ਰਹੇ ਹੋ?
ਪਰਿਵਾਰ ਕਿੱਥੇ ਦਾ ਦੱਸਿਆ ਜਾ ਰਿਹਾ?
ਕਿਉਂਕਿ ਇਹਦੇ ਬਾਲ ਬੱਚੇ ਸੀਗੇ ਤਾਂ ਫਿਰ ਬੱਚਿਆਂ ਦਾ ਵੀ ਉਸ ਹਿਸਾਬ ਨਾਲ ਹੈਗਾ, ਬਾਲ ਨਾਬਾਲਿਗ ਸੀਗੇ, ਕੇਸ ਦਰਜ ਕਰ ਰਹੇ ਉਹਨਾਂ ਤੇ?
ਉਹ ਜੀ ਅਸੀਂ ਉਹਨਾਂ ਦੀ ਜਿਹੜੀ ਏਜ ਆ ਉਹ ਵੈਰੀਫਾਈ ਅੱਗੇ ਕਰਦੇ ਪਏ ਆ। ਬਾਕੀ ਜੋ ਵੀ ਇਹ ਹੋਇਆ, ਇਹ ਮੰਦਭਾਗੀ ਘਟਨਾ ਹੈਗੀ ਆ, ਇਹਦੇ ਰਿਗਾਰਡਿੰਗ ਅਸੀਂ ਸਖਤ ਤੋਂ ਸਖਤ ਜਿਹੜੀ ਕਾਰਵਾਈ ਅਮਲ ਦੇ ਵਿੱਚ ਲਿਆਵਾਂਗੇ।
ਨਹੀਂ, ਕੇਸ ਕੇਸ ਦਰਜ ਕੀਤੇ ਜਾ ਰਹੇ ਕਿ ਨਹੀਂ?
ਹਾਂਜੀ, ਕੇਸ ਦਰਜ ਕਰਕੇ ਅਸੀਂ ਇਹ ਥਾਣਾ ਬਸਤੀ ਜੋਧੇ ਵਾਲੇ।
ਸਰ, ਥਾਣਾ ਕਿਹੜਾ ਲੱਗਦਾ ਜੀ? ਸਰ, ਪਰਿਵਾਰ ਦਾ ਕੀ ਕਹਿਣਾ, ਪਰਿਵਾਰ ਨਾਲ
ਪਰਿਵਾਰ ਦਾ?
ਪਰਿਵਾਰ ਜੀ ਹਾਲੇ ਤੱਕ ਸਾਡੇ ਸਾਹਮਣੇ ਨਹੀਂ ਆਇਆ, ਉਹਨਾਂ ਨੂੰ ਵੀ ਅਸੀਂ ਜਲਦ ਤੋਂ ਜਲਦ ਟਰੇਸ ਕਰਕੇ ਉਹਨਾਂ ਦੇ ਵੀ ਬਿਆਨ ਜਿਹੜੇ ਆ ਇਹ ਦਰਜ ਕਰਾਂਗੇ।
ਸਰ, ਅ, ਇਸ ਫੈਕਟਰੀ ਦਾ ਮਾਲਕ ਕਿੱਥੇ, ਉਹਨਾਂ ਦਾ ਕੀ ਕਹਿਣਾ?
ਮਾਲਕ ਜਿਹੜਾ ਆ ਪ੍ਰਵਿੰਦਰ ਸਿੰਘ, ਉਹ ਹੁਸ਼ਿਆਰਪੁਰ ਦੇ ਰਹਿਣ ਵਾਲੇ ਆ। ਉਹਨਾਂ ਨਾਲ ਸੰਪਰਕ ਕੀਤਾ, ਜਦੋਂ ਹੀ ਉਹ ਆ ਜਾਂਦੇ ਆ ਜੋ
ਸਰ, ਕੱਲ ਮਾਲਕ
ਸਰ ਵਰਕਿੰਗ ਕਿੱਥੇ?
ਬਣਦੀ ਕਾਰਵਾਈ ਹੈ।
ਇੱਥੇ ਮੌਕੇ ਤੇ ਮੌਜੂਦ ਸੀ ਜਦੋਂ ਇਹ ਘਟਨਾ ਵਾਪਰੀ ਆ?
ਹਾਂਜੀ, ਜੋ ਪਤਾ ਲੱਗਿਆ ਜੀ ਤੇ ਉਹ ਮਾਲਕ ਇੱਥੇ ਹੀ ਸੀਗੇ ਤੇ ਉਹਨਾਂ ਦੀ ਦਿਸ਼ਾ ਨਿਰਦੇਸ਼ ਅਨੁਸਾਰ, ਜੇ ਉਹ ਮਾਲਕ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਹੀ ਜਿਹੜੀ ਇਹ ਕਾਰਵਾਈ ਇਹਨਾਂ ਨੇ ਅਮਲ 'ਚ ਲਿਆਂਦੀ ਹੋਣੀ।
ਹਾਂ
ਸਰ, ਕੁੱਟਮਾਰ ਵੀ ਕੀਤੀ ਗਈ ਹੈ ਕੋਈ?
ਕੁੱਟਮਾਰ ਹੱਲੇ ਤੱਕ ਸਾਹਮਣੇ ਨਹੀਂ ਜੀ ਆਈ। ਜਦੋਂ ਉਹ ਵਿਕਟਮ ਸਾਹਮਣੇ ਆ ਜਾਂਦੇ ਆ, ਉਹਨਾਂ ਦੇ ਬਿਆਨ ਦੇ ਆਧਾਰ ਤੇ ਹੀ ਅਗਲੀ ਕਾਰਵਾਈ ਫਿਰ ਲ- ਅਹ ਦਰਜ ਕਰਾਂਗੇ। ਹਾਂਜੀ, ਓਕੇ ਜੀ।